ਇੱਕ ਮਿੰਟ, ਕੀ ਕਹਿਣਾ ਚਾਹੋਗੇ ਸਤੀਸ਼ ਜੀ, ਸਾਹਮਣੇ ਦੇਖ ਕੇ?
ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਮੈਂ ਗੱਲ ਕਰਨ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਬਾਰੇ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਕਾਨੂੰਨ ਪਾਸ ਕਰਿਆ। 75 ਸਾਲ ਬਾਅਦ, ਆਜ਼ਾਦੀ ਤੋਂ ਬਾਅਦ ਜੇ ਕਿਸੇ ਨੇ ਕੋਈ ਵਧੀਆ ਕਾਨੂੰਨ ਬਣਾਇਆ, ਉਹ ਇਸ ਸਰਕਾਰ ਨੇ ਬਣਾਇਆ। ਕਿਸੇ ਵੀ ਧਾਰਮਿਕ ਸਥਾਨ ਦੀ ਜੇਕਰ ਕੋਈ ਬੇਅਦਬੀ ਕਰਦਾ ਹੈ, ਉਹਦੇ ਵਾਸਤੇ ਉਹਨਾਂ ਨੇ ਉਮਰ ਕੈਦ ਅਨਾਉਂਸ ਕਰੀ ਹੈ। ਮੈਂ ਇਸ ਗੱਲ ਦਾ ਬਾਰ-ਬਾਰ ਧੰਨਵਾਦੀ ਹਾਂ ਸਰਕਾਰ ਦਾ। ਦੂਸਰੀ ਗੱਲ, ਮੇਰੀ ਅਪੀਲ ਹੈ ਭਗਵੰਤ ਮਾਨ ਜੀ ਨੂੰ, ਜਿਹੜੀ ਸਨਾਤਨੀਆਂ ਦਾ ਕੇਂਦਰ ਹੈ, ਆਸਥਾ ਦਾ ਕੇਂਦਰ ਹੈ, ਹਿੰਦੂਆਂ ਦੀ ਆਸਥਾ ਦਾ ਕੇਂਦਰ ਹੈ, ਉਹ ਗਊ ਮਾਤਾ ਹੈ। ਪੂਰੇ ਦੇਸ਼ ਦੇ ਨਹੀਂ, ਪੂਰੀ ਦੁਨੀਆ ਦਾ ਜਿਹੜਾ ਸਨਾਤਨੀ ਹੈ, ਉਹ ਗਊ ਮਾਤਾ ਨੂੰ ਮਾਤਾ ਦੀ ਤਰ੍ਹਾਂ ਪੂਜਦਾ ਹੈ। ਮੇਰੀ ਬੇਨਤੀ ਹੈ, ਪੰਜਾਬ ਦੇ ਅੰਦਰ ਜਿਸ ਤਰ੍ਹਾਂ ਗਊ ਮਾਤਾ ਦਾ ਕਤਲੇਆਮ ਹੋ ਰਿਹਾ, ਤੁਸੀਂ ਦੇਖ ਰਹੇ ਹੋ, ਕਦੀ ਮੀਟ ਦੇ ਟਰੱਕ, ਕਦੀ ਤਸਕਰੀ ਦੇ ਟਰੱਕ, ਕਿਤੇ ਗਊਆਂ ਵੱਢਣ ਦੇ ਮਾਮਲੇ, ਮੇਰੀ ਬਾਰ-ਬਾਰ ਬੇਨਤੀ ਹੈ, ਇਸ ਕਾਨੂੰਨ ਦੇ ਵਿੱਚ ਗਊ ਮਾਤਾ ਨੂੰ ਵੀ ਲਿਆ ਜਾਵੇ। ਜੇਕਰ ਪੰਜਾਬ ਦੇ ਅੰਦਰ ਕੋਈ ਗਊ ਮਾਤਾ ਨੂੰ ਕੱਟੇ ਤਾਂ ਉਸ ਨੂੰ ਵੀ ਉਮਰ ਕੈਦ ਹੋਣੀ ਚਾਹੀਦੀ ਹੈ, ਕਿਉਂਕਿ ਇਸ ਕੰਮ ਦੇ ਨਾਲ ਦੋ ਫਿਰਕਿਆਂ 'ਚ ਹਮੇਸ਼ਾ ਦੰਗਾ ਫਸਾਦ ਹੋਣ ਦਾ ਖਤਰਾ ਰਹਿੰਦਾ ਤੇ ਜਗ੍ਹਾ ਜਗ੍ਹਾ ਤੁਹਾਨੂੰ ਪਤਾ ਮਹੀਨੇ 'ਚ ਕਈ ਵਾਰੀ ਇਹੋ ਜਿਹਾ ਪੋਜੀਸ਼ਨ ਪੈਦਾ ਹੋ ਜਾਂਦੀ ਹੈ, ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ। ਤੇ ਮੇਰੀ ਬਾਰ-ਬਾਰ ਬੇਨਤੀ ਹੈ, ਕਿਉਂਕਿ ਸਰਕਾਰ ਨਾ ਤਾਂ ਨਿਰਯਾਤ ਕਰਦੀ ਹੈ ਮਾਸ, ਨਾ ਆਯਾਤ ਕਰਦੀ ਹੈ, ਨਾ ਇੱਥੇ ਗਊਆਂ ਵੱਢੀਆਂ ਜਾਂਦੀਆਂ, ਤਾਂ ਉਹਨਾਂ ਨੂੰ ਚਾਹੀਦਾ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿਆ ਜਾਵੇ। ਨਾਲ ਦੀ ਨਾਲ ਇਸ ਕੰਮ ਦੇ ਨਾਲ ਸੋਨੇ ਤੋਂ ਸੁਹਾਗਾ ਹੋ ਜਾਏਗਾ। ਮੈਂ ਇਹ ਕਹਾਂਗਾ, ਭਗਵੰਤ ਮਾਨ ਜੀ ਜੇਕਰ ਸਨਾਤਨੀਆਂ ਦੀ ਇਹ ਮੰਗ ਪੂਰੀ ਕਰ ਦਿੰਦੇ ਆ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਸਨਾਤਨੀ ਹੈ, ਜਿਹੜਾ ਹਿੰਦੂ ਹੈ, ਉਹ ਕ੍ਰਿਤ ਕਣੀ ਨਹੀਂ ਹੈ। ਜੇ ਗਊ ਮਾਤਾ ਦਾ ਕੰਮ ਕਰਦੇ ਤਾਂ ਦੁਬਾਰਾ ਗੱਦੀ ਤੇ ਬਿਠਾਣਗੇ। ਮੇਰੀ ਬਾਰ-ਬਾਰ ਇਹੀ ਰਿਕੁਐਸਟ ਹੈ।
ਪ੍ਰਧਾਨ ਜੀ, ਉਹਨਾਂ ਗਊਆਂ ਦਾ ਕਿਆ ਕਰੋਗੇ ਜਿਹੜੀ ਤੁਸੀਂ ਕੱਲ ਪਰਸੋਂ ਵੀ ਜਿਹੜਾ ਧਰਨਾ ਦਿੱਤਾ ਸੀਗਾ, ਕਰੰਟ ਨਾਲ ਮਰ ਰਹੀਆਂ, ਅਵਾਰਾ ਹਾਲਾਤਾਂ 'ਚ ਜਿਹੜੀ ਘੁੰਮ ਰਹੀਆਂ, ਉਹਨਾਂ ਲਈ ਵੀ ਕੁਝ ਸੋਚਿਆ ਕਦੇ ਤੁਸੀਂ?
ਹਾਂ, ਮੈਂ ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ। ਪੰਜਾਬ ਦਾ ਆਯੋਗ ਦਾ ਚੇਅਰਮੈਨ, ਕਮਿਸ਼ਨ ਦਾ ਚੇਅਰਮੈਨ ਅਸ਼ੋਕ ਸਿੰਗਲਾ ਜੀ ਹੈ ਧੂਰੀ ਤੋਂ, ਜਿਹੜੇ ਇਸ ਟਾਈਮ ਮੌਜੂਦਾ ਚੇਅਰਮੈਨ ਹੈ। ਮੈਨੂੰ ਬੜੀ ਕਹਿੰਦੇ ਹੋਏ ਵੀ ਸ਼ਰਮ ਆ ਰਹੀ ਹੈ। ਉਹਨਾਂ ਤੇ ਘੱਟੋ ਘੱਟ 10-15 ਲੱਖ ਰੁਪਈਆ ਸਾਡੇ ਕਾਓ ਸੈਸ ਚੋਂ ਖਰਚਾ ਹੁੰਦਾ, ਕਿਉਂਕਿ ਗੱਡੀ ਦਾ ਖਰਚਾ, ਦਫ਼ਤਰ ਦਾ ਖਰਚਾ, ਉਹਨਾਂ ਦੀ ਤਨਖਾਹ, ਗਨਮੈਨ ਤੇ ਬਹੁਤ ਖਰਚੇ ਹੁੰਦੇ ਆ। ਪਰ ਉਹਨਾਂ ਨੇ ਅੱਜ ਤੱਕਰ ਕੋਈ ਗਊ ਮਾਤਾ ਵਾਸਤੇ 3 ਸਾਲ 'ਚ ਇੱਕ ਵੀ ਕੰਮ ਨਹੀਂ ਕਰਿਆ, ਜਦੋਂ ਕਿ ਮੈਂ ਉਹਨਾਂ ਦੇ ਸ਼ਹਿਰ ਦੇ ਵਿੱਚ 10 ਗੱਡੀਆਂ ਫੜ ਚੁੱਕਿਆ, ਉਹ ਆ ਕੇ ਨਾਲ ਵੀ ਨਹੀਂ ਖੜੇ। ਉਹ ਬਿਜ਼ਨਸਮੈਨ ਹੈ, ਉਹ ਆਪਣਾ ਬਿਜ਼ਨਸ ਕਰਦੇ ਆ ਪ੍ਰਾਪਰਟੀ ਦਾ, ਡੇਲੀ ਮੋਹਾਲੀ ਜਾਂਦੇ ਆ, ਪਰ ਉਹ ਆਪਣੇ ਦਫ਼ਤਰ ਨਹੀਂ ਜਾਂਦੇ। ਇੱਕ ਜਿਹੜਾ ਕਾਨੂੰਨ ਹੈ, ਐਕਟ ਹੈ, ਜਿਹੜਾ ਕਮਿਸ਼ਨ ਦਾ ਐਕਟ ਹੈ 14 ਦਾ, ਉਹਦੇ ਅੰਦਰ ਹਰ ਚੇਅਰਮੈਨ ਨੂੰ ਸਾਲ ਦੇ ਅੰਦਰ 3 ਮੀਟਿੰਗਾਂ, ਗਵਰਨਿੰਗ ਬਾਡੀ ਦੀਆਂ 3 ਮੀਟਿੰਗਾਂ ਲੈਣੀਆਂ ਹੁੰਦੀਆਂ, ਜਿਹਦੇ 'ਚ ਡਾਇਰੈਕਟਰ ਐਨੀਮਲ ਹਸਬੈਂਡਰੀ ਤੇ ਹੋਰ ਵੱਡੇ ਵੱਡੇ ਅਫਸਰਾਂ ਨੇ ਜੁਆਇਨ ਕਰਨਾ ਹੁੰਦਾ। ਉਸਨੇ 3 ਸਾਲ ਦੇ ਅੰਦਰ ਇੱਕ ਮੀਟਿੰਗ ਕਰੀ ਹੈ, ਜਦੋਂ ਕਿ 12 ਮੀਟਿੰਗਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਸੀ। ਤੇ ਉਹ ਵੈਸੇ ਹੀ ਉਹ ਡਿਸਕੁਆਲੀਫਾਈ ਹੋ ਗਏ। ਜੇ ਸਰਕਾਰ ਚਾਹੇ ਤਾਂ ਉਹਨਾਂ ਨੂੰ 1 ਮਿੰਟ 'ਚ ਜੇ ਅਸੀਂ ਰਿਟ ਪਾ ਦਈਏ ਤਾਂ ਡਿਸਕੁਆਲੀਫਾਈ ਹੁੰਦੇ ਆ। ਮੈਂ ਭਗਵੰਤ ਮਾਨ ਜੀ ਨੂੰ ਇਹ ਵੀ ਬੇਨਤੀ ਕਰਾਂਗਾ, ਤੁਸੀਂ ਕੋਈ ਐਸੇ ਗਊ ਭਗਤ ਨੂੰ ਚੇਅਰਮੈਨ ਲਾਓ ਜਿਸ ਨੂੰ ਤਜਰਬਾ ਹੋਵੇ, ਜਿਹੜਾ ਗਊ ਮਾਤਾ ਦਾ ਕੰਮ ਕਰੇ, ਨਾ ਕਿ ਉਹ ਇੱਕ ਬੋਝ ਬਣ ਜਾਵੇ। ਇਹ ਇੱਕ ਪਾਪ ਵਾਲਾ ਕੰਮ ਉਹਨਾਂ ਤੇ ਮੈਂ ਸਮਝਾਂਗਾ ਵੀ ਇੱਕ ਪਾਪ ਵਾਲਾ ਕੰਮ ਹੋ ਰਿਹਾ, ਕਿਉਂਕਿ ਪੰਜਾਬ ਦੇ ਲੋਕ ਅਸੀਂ ਗਊ ਮਾਤਾ ਦਾ ਕੰਮ ਕਰਦੇ ਹਾਂ, ਸਾਨੂੰ ਸਵਾਲ ਕਰਦੇ ਹਾਂ, ਜਿਹੜੇ ਸਵਾਲ ਚੇਅਰਮੈਨ ਨੂੰ ਕਰਨੇ ਚਾਹੀਦੇ ਆ ਉਹ ਸਵਾਲਾਂ ਦੇ ਜਵਾਬ ਸਾਨੂੰ ਦੇਣੇ ਪੈਂਦੇ ਆ। ਕਿਉਂਕਿ ਪੰਜਾਬ ਦੇ ਅੰਦਰ ਕਾਊ ਸੈਸ ਲਾਇਆ ਗਿਆ, 9 ਆਈਟਮਾਂ ਤੇ ਕਾਊ ਸੈਸ ਲੱਗਿਆ, ਜਿਹਦਾ 425 ਕਰੋੜ ਰੁਪਈਆ ਸਰਕਾਰ ਦੇ ਕੋਲ ਪਿਆ। ਉਸ ਚੇਅਰਮੈਨ ਦਾ ਫਰਜ਼ ਬਣਦਾ ਸੀ ਉਸ ਸੈਸ ਚੋਂ ਪੈਸਾ ਗਊਸ਼ਾਲਾ ਨੂੰ ਵੰਡ ਦੇ, ਤਾਂ ਕਿ ਜਿਹੜੀਆਂ ਲਾਵਾਰਸ 1 ਲੱਖ ਗਊ ਅੱਜ ਦੀ ਡੇਟ 'ਚ ਸੜਕਾਂ ਤੇ ਲਾਵਾਰਸ ਘੁੰਮ ਰਹੀ ਆ, ਉਹ ਚੇਅਰਮੈਨ ਦੀ ਡਿਊਟੀ ਹੈ ਉਹਨਾਂ ਨੂੰ ਗਊਸ਼ਾਲਾ ਦੇ ਅੰਦਰ ਕਰਨਾ। 525 ਦੇ ਕਰੀਬ ਪੰਜਾਬ ਦੇ ਅੰਦਰ ਗਊਸ਼ਾਲਾ ਹੈ। ਕਿਸੇ ਵੀ ਗਊਸ਼ਾਲਾ ਨੂੰ ਅੱਜ ਤੱਕਰ ਨਾ ਤਾਂ ਕੋਈ ਮੀਟਿੰਗ 'ਚ ਬੁਲਾਇਆ, ਨਾ ਕਿਤੇ ਗਊਸ਼ਾਲਾ 'ਚ ਗਏ ਆ, ਨਾ ਉਹਨਾਂ ਨੂੰ ਕੋਈ ਫੰਡ ਰਿਲੀਜ਼ ਕਰਿਆ। ਇਸ ਕਰਕੇ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹ ਰਿਹਾ। ਮੇਰੀ ਭਗਵੰਤ ਮਾਨ ਜੀ ਨੂੰ ਇਹ ਵੀ ਬੇਨਤੀ ਹੈ, ਇਸ ਦੇ ਨਾਲ ਨਾਲ ਇਹ ਜਿਹੜਾ ਫਰਜ਼ ਬਣਦਾ ਸੀ ਇਸ ਆਵਾਜ਼ ਨੂੰ ਚੁੱਕਣ ਵਾਸਤੇ ਚੇਅਰਮੈਨ ਦੀ ਡਿਊਟੀ ਬਣਦੀ ਸੀ, ਉਸ ਏਜੰਡੇ ਦੇ ਅੰਦਰ ਜਿਹੜਾ ਬੇਅਦਬੀ ਦਾ ਏਜੰਡਾ ਪਾਸ ਕਰਿਆ ਸਜ਼ਾ ਦਾ, ਉਸ ਨੂੰ ਇਹ ਪਵਾਉਣਾ ਚਾਹੀਦਾ ਸੀ। ਉਹ ਮੀਟਿੰਗ ਕੋਈ ਨਹੀਂ ਕਰੀ ਉਸਨੇ, ਪਬਲਿਕ ਮੀਟਿੰਗ ਕੋਈ ਨਹੀਂ ਕਰੀ ਉਸਨੇ। ਇਸ ਕਰਕੇ ਬਾਰ-ਬਾਰ ਮੇਰੀ ਇਹੀ ਰਿਕੁਐਸਟ ਹੈ, ਉਸ ਨੂੰ ਬਦਲਿਆ ਜਾਵੇ, ਕੋਈ ਵਧੀਆ ਜ਼ਿੰਮੇਵਾਰ ਬੰਦਾ ਲਗਾਇਆ ਜਾਵੇ ਉੱਥੇ, ਗਊ ਭਗਤ ਲਗਾਇਆ ਜਾਵੇ, ਚਾਹੇ ਕਿਸੇ ਗਊਸ਼ਾਲਾ ਦਾ ਪ੍ਰਧਾਨ ਹੀ ਉੱਥੇ ਲਗਾਇਆ ਜਾਵੇ, ਚੇਅਰਮੈਨ ਆਪਣੀ ਪਾਰਟੀ ਦਾ ਕੋਈ ਤਾਂ ਪ੍ਰਧਾਨ ਹੋਣਾ ਗਊਸ਼ਾਲਾ ਦਾ, ਗਊ ਭਗਤ ਲਗਾਇਆ ਜਾਵੇ ਜਿਹੜਾ ਸਮਾਂ ਦੇਵੇ। ਉਹਦੇ ਕੋਲ ਸਮਾਂ ਨਹੀਂ ਹੈ, ਮੀਟਿੰਗ ਕਰਨ ਦਾ ਨਹੀਂ ਹੈ। ਜਦੋਂ ਵੀ ਅਸੀਂ ਕੋਈ ਟਰੱਕ ਫੜਦੇ ਹਾਂ ਜਾਂ ਸਾਨੂੰ ਕਿਤੇ ਥਾਣੇ 'ਚ ਪ੍ਰੋਬਲਮ ਆ ਜਾਂਦੀ ਹੈ, ਉਸ ਬੰਦੇ ਦੇ ਫੋਨ ਤੇ SHO ਵੀ ਗੱਲ ਨਹੀਂ ਚੰਗੀ ਤਰ੍ਹਾਂ ਕਰਦਾ, ਮੰਨਣ ਦੀ ਤਾਂ ਬਹੁਤ ਦੂਰ ਵਾਲੀ ਗੱਲ ਹੈ, ਉਹਦਾ ਕੋਈ ਇੰਪ੍ਰੈਸ਼ਨ ਨਹੀਂ ਹੈ। ਤੇ ਇਸ ਕਰਕੇ।